ਸਰ, ਮੇਰਾ ਨਾਮ ਕੁਲਵਿੰਦਰ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਸਰ ਤੁਸੀਂ?
ਪਿੰਡ ਕੰਧਾਲਾ ਗੁਰੂ।
ਸਰ, ਕੀ ਮਾਮਲਾ ਕੀ ਹੈ ਸਰ?
ਸਰ, ਮੇਰੀ ਗੁੜੀਆ ਪੜ੍ਹਦੀ ਡੀਏਵੀ ਯੂਨੀਵਰਸਿਟੀ, ਉਹਨਾਂ ਦਾ ਕੱਲ੍ਹ ਐਕਸੀਡੈਂਟ ਹੋਇਆ।
ਕੀ ਨਾਮ ਕੀ ਸੀਗਾ ਉਹਦਾ ਕੁੜੀ ਦਾ?
ਗੁੜੀਆ ਦਾ ਨਾਮ ਲਵਪ੍ਰੀਤ ਜੀ।
ਕਿੰਨੀ ਏਜ ਕਿੰਨੀ ਹੈ ਕੁੜੀ ਦੀ?
ਏਜ 18 ਸਾਲ।
ਕਿਹੜੀ ਕਲਾਸ ਦੀ ਸੀ?
ਸਰ, ਐਮਐਲਟੀ ਕੋਰਸ ਕਰਦੀ ਜੀ ਡੀਏਵੀ ਯੂਨੀਵਰਸਿਟੀ।
ਤੇ ਕਿੱਥੇ ਆ ਰਹੇ, ਕਿੱਥੇ ਜਾ ਰਹੇ?
ਕਿੱਥੇ ਆ ਰਹੇ ਸੀ, ਕਿੱਥੇ ਜਾ ਰਹੇ ਸੀਗੇ?
ਇਹ ਨਾ ਡੀਏਵੀ ਯੂਨੀਵਰਸਿਟੀ ਜਿੱਦਾਂ ਹੀ ਨਿਕਲੇ ਆ ਤੇ ਰੋਡ ਕ੍ਰਾਸਿੰਗ ਕਰਨ ਲੱਗੇ ਤੇ
ਇਹ ਗੱਡੀ 'ਚ ਸੀਗੇ?
ਇਹ ਗੱਡੀ ਦੇ ਵਿੱਚ ਸੀ?
ਪੈਦਲ ਜੀ।
ਪੈਦਲ ਸੀਗੇ। ਤੇ ਇਲਾਜ ਕਿੱਥੇ ਚੱਲ ਰਿਹਾ ਸੀਗਾ ਇਹਨਾਂ ਦਾ?
ਇਲਾਜ ਇਹਨਾਂ ਕੈਪੀਟਲ ਹਸਪੀਟਲ, ਮੌਕੇ ਦੌਰਾਨ ਉੱਥੇ ਡੈਥ ਹੋ ਗਈ ਹੈ।
ਠੀਕ।
ਮੇਰਾ ਨਾਮ ਦਲਜੀਤ ਸਿੰਘ, ਸਰਪੰਚ ਪਿੰਡ ਸੁੰਨੜ ਕਲਾਂ ਤੋਂ ਜੀ। ਸਾਡੇ ਕੱਲ ਪਿੰਡ ਦੇ ਮੁੰਡੇ ਦੀ ਇੱਕ ਗੁਰਮੁਖ ਸਿੰਘ ਦੀ ਡੈਥ ਹੋ ਗਈ ਆ। ਆਪਣੇ ਯੂਨੀਵਰਸਿਟੀ ਡੀਏਵੀ ਕਾਲਜ ਯੂਨੀਵਰਸਿਟੀ ਦੇ ਲਾਗੇ ਵੱਡਾ ਐਕਸੀਡੈਂਟ ਹੋਇਆ ਸੀ, ਜਿਹਦੇ ਵਿੱਚ ਗੁਰਮੁਖ ਸਿੰਘ ਦੀ ਡੈਥ, ਜਦੋਂ ਇਹਨੂੰ ਆਪਣੇ ਕੈਪੀਟਲ ਹਸਪਤਾਲ 'ਚ ਦਾਖਲ ਕਰਾਇਆ, ਉਸ ਤੋਂ ਬਾਅਦ ਅਸੀਂ ਰੈਫਰ ਕਰਾ ਕੇ ਉੱਥੋਂ ਕਪੂਰ ਹਸਪੀਟਲ ਲੈ ਕੇ ਜਾ ਰਹੇ ਸੀ, ਜਦੋਂ ਰਸਤੇ ਵਿੱਚ ਇਹਦੀ ਡੈਥ ਹੋ ਗਈ, ਉਹ ਪੂਰੇ ਹੋ ਗਏ ਆ। ਬੜਾ ਗਰੀਬ ਪਰਿਵਾਰ ਸੀ।
ਸਰ, ਕਿੰਨੀ ਕੁ ਏਜ ਹੈ ਇਹਦੀ ਲੜਕੇ ਦੀ?
ਇਹਦੀ 19-20 ਸਾਲ ਉਮਰ ਹੋਣੀ ਆ ਜੀ।
ਤੇ ਇਹ ਗੱਡੀਆਂ ਦੇ ਵਿੱਚ ਨਾਲ ਹੋਰ ਕੌਣ-ਕੌਣ ਸੀਗਾ?
ਇੱਕ ਹੋਰ ਸਾਡੇ ਪਿੰਡ ਦਾ ਮੁੰਡਾ ਸੀਗਾ ਬਸ, ਤਾਂ ਉਹਦੀ ਇਹਨਾਂ ਦੋਹਾਂ ਦਾ ਮੈਨੂੰ ਪਤਾ ਹੈ ਜਿੰਨਾ ਕੁ, ਤੇ ਬਾਕੀ ਮੈਂ ਤਾਂ ਹੁਣ ਪਹੁੰਚਿਆ ਸਵੇਰੇ ਇੱਥੇ।
ਸਰ, ਅਗਲੀ ਕਾਰਵਾਈ ਜਿਹੜੀ ਹੈ ਬਣਦੀ ਕਾਰਵਾਈ ਅੱਗੇ ਤੁਸੀਂ ਇਹਦਾ ਮਾਮਲਾ ਵਗੈਰਾ ਅੱਗੇ ਪੁਲਿਸ ਨੂੰ ਇਨਫੋਰਮ ਕੀਤਾ?
ਹਾਂਜੀ, ਪੁਲਿਸ ਨੂੰ ਇਨਫੋਲਵ ਆ, ਪੁਲਿਸ ਕੋਲ ਕੇਸ ਹੈਗਾ ਜੀ ਇਹਦਾ। ਬਾਕੀ ਜੋ ਚੱਲਦੀ ਕਾਰਵਾਈ ਹੋਊਗੀ ਅੱਗੇ, ਉਹ ਕੋਰਟ 'ਚ ਹੋਊਗੀ।
ਮੈਂ ਏਐਸਏ ਰਜਿੰਦਰ ਸਿੰਘ, ਥਾਣਾ ਮਕਸੂਦਾਂ ਤੋਂ ਹਾਂ। ਕੱਲ ਡੀਏਵੀ ਯੂਨੀਵਰਸਿਟੀ ਲਾਗੇ ਐਕਸੀਡੈਂਟ ਹੋਇਆ ਸੀ, ਜਿਸ ਵਿੱਚ ਗੱਡੀਆਂ ਆਪਸ ਵਿੱਚ ਲੱਗੀਆਂ ਸੀ, ਜਿਨ੍ਹਾਂ 'ਚ ਕੱਲ ਇੱਕ ਦਲਬੀਰ ਕੌਰ ਵਾਸੀ ਦੌਲਤਪੁਰ ਦੀ ਕੱਲ ਮੌਕੇ ਤੇ ਹੀ ਡੈਥ ਹੋ ਗਈ ਸੀ ਤੇ ਲਵਪ੍ਰੀਤ ਤੇ ਗੁਰਮੁਖ ਸਿੰਘ ਨੂੰ ਆਪਣੇ ਕੈਪੀਟਲ ਹਸਪਤਾਲ ਦਾਖਲ ਕਰਵਾਇਆ ਸੀ ਤੇ ਕੱਲ ਉਹਨੂੰ ਆਪਣੇ ਗੁਰਮੁਖ ਸਿੰਘ ਨੂੰ ਰੈਫਰ ਕਰ ਦਿੱਤਾ ਉੱਥੋਂ, ਜਿਸ ਦੀ ਰਸਤੇ 'ਚ ਆਉਂਦੇ ਅੱਜ ਮੌਤ ਹੋ ਗਈ ਤੇ ਉਸ ਤੋਂ ਬਾਅਦ ਲਵਪ੍ਰੀਤ ਕੌਰ ਦੀ ਡੈਥ ਹੋ ਗਈ। ਇੱਕ ਡੈਥ ਕੱਲ ਹੋ ਗਈ ਤੇ ਦੋ ਅੱਜ ਹੋ ਗਈਆਂ। ਐਕਸੀਡੈਂਟ ਟੋਟਲ ਕੁੱਲ ਤਿੰਨ ਮੌਤਾਂ ਹੋ ਗਈਆਂ। ਲਵਪ੍ਰੀਤ ਸੀ ਜੋ ਕੰਧਾਲਾ ਗੁਰੂ ਥਾਣਾ ਭੋਗਪੁਰ ਦੀ ਰਹਿਣ ਵਾਲੀ ਸੀ ਤੇ ਗੁਰਮੁਖ ਸਿੰਘ ਜਿਹੜਾ ਸੀ ਉਹ ਸੁੰਨੜ ਕਲਾਂ ਨੂਰ ਮਹਿਲ ਦਾ ਰਹਿਣ ਵਾਲਾ ਸੀ।
ਤੇ ਹੁਣ ਕਾਰਵਾਈ ਕੋਈ ਕੀਤੀ ਜਾ ਰਹੀ, ਕੋਈ ਮਾਮਲਾ ਵਗੈਰਾ ਦਰਜ ਕੀਤਾ ਜਾ ਰਿਹਾ?
ਹਾਂਜੀ, ਪਰਚਾ ਮੁਕੱਦਮਾ ਇਸ ਤੇ ਦਰਜ ਕਰ ਦਿੱਤਾ ਜੀ, 32/25 ਐਕਸੀਡੈਂਟ ਸੰਬੰਧੀ ਥਾਣਾ ਮਕਸੂਦਾਂ ਦੇ ਵਿੱਚ ਕਰ ਦਿੱਤਾ ਹੈ।
ਸਰ, ਮੇਰਾ ਨਾਮ ਕੁਲਵਿੰਦਰ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਸਰ ਤੁਸੀਂ?
ਪਿੰਡ ਕੰਧਾਲਾ ਗੁਰੂ।
ਸਰ, ਕੀ ਮਾਮਲਾ ਕੀ ਹੈ ਸਰ?
ਸਰ, ਮੇਰੀ ਗੁੜੀਆ ਪੜ੍ਹਦੀ ਡੀਏਵੀ ਯੂਨੀਵਰਸਿਟੀ, ਉਹਨਾਂ ਦਾ ਕੱਲ੍ਹ ਐਕਸੀਡੈਂਟ ਹੋਇਆ।
ਕੀ ਨਾਮ ਕੀ ਸੀਗਾ ਉਹਦਾ ਕੁੜੀ ਦਾ?
ਗੁੜੀਆ ਦਾ ਨਾਮ ਲਵਪ੍ਰੀਤ ਜੀ।
ਕਿੰਨੀ ਏਜ ਕਿੰਨੀ ਹੈ ਕੁੜੀ ਦੀ?
ਏਜ 18 ਸਾਲ।
ਕਿਹੜੀ ਕਲਾਸ ਦੀ ਸੀ?
ਸਰ, ਐਮਐਲਟੀ ਕੋਰਸ ਕਰਦੀ ਜੀ ਡੀਏਵੀ ਯੂਨੀਵਰਸਿਟੀ।
ਤੇ ਕਿੱਥੇ ਆ ਰਹੇ, ਕਿੱਥੇ ਜਾ ਰਹੇ?
ਕਿੱਥੇ ਆ ਰਹੇ ਸੀ, ਕਿੱਥੇ ਜਾ ਰਹੇ ਸੀਗੇ?
ਇਹ ਨਾ ਡੀਏਵੀ ਯੂਨੀਵਰਸਿਟੀ ਜਿੱਦਾਂ ਹੀ ਨਿਕਲੇ ਆ ਤੇ ਰੋਡ ਕ੍ਰਾਸਿੰਗ ਕਰਨ ਲੱਗੇ ਤੇ
ਇਹ ਗੱਡੀ 'ਚ ਸੀਗੇ?
ਇਹ ਗੱਡੀ ਦੇ ਵਿੱਚ ਸੀ?
ਪੈਦਲ ਜੀ।
ਪੈਦਲ ਸੀਗੇ। ਤੇ ਇਲਾਜ ਕਿੱਥੇ ਚੱਲ ਰਿਹਾ ਸੀਗਾ ਇਹਨਾਂ ਦਾ?
ਇਲਾਜ ਇਹਨਾਂ ਕੈਪੀਟਲ ਹਸਪੀਟਲ, ਮੌਕੇ ਦੌਰਾਨ ਉੱਥੇ ਡੈਥ ਹੋ ਗਈ ਹੈ।
ਠੀਕ।